ਹੁਣ ਇੱਕ ਹੋਰ ਜਿਹੜੀ ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਦੱਸ ਦਈਏ ਜਿੱਥੇ ਬੀਤੇ ਦਿਨ ਹੀ ਪੂੰਛ ਦੇ ਵਿੱਚ ਹਮਲਾ ਕੀਤਾ ਜਾਂਦਾ ਹੈ, ਪਾਕਿਸਤਾਨ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਗ੍ਰੰਥੀ ਸਿੰਘ ਸਣੇ ਕਈ ਲੋਕਾਂ ਦੀ, ਕਈ ਭਾਰਤੀਆਂ ਦੀ ਮੌਤ ਹੋ ਜਾਂਦੀ ਹੈ। ਇਸ ਨੂੰ ਲੈ ਕੇ ਹੁਣ ਜਿਹੜਾ ਇੱਕ ਪੀੜਤ ਪਰਿਵਾਰ ਹੈ, ਇਹ ਵੀ ਸਾਹਮਣੇ ਆਇਆ। ਤਸਵੀਰਾਂ ਉੱਥੋਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਜਿੱਥੇ ਪੁੰਛ ਦੇ ਵਿੱਚ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਉਹ ਵੀ ਸਾਹਮਣੇ ਆ ਰਹੀਆਂ ਨੇ ਜਦੋਂ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਗਾਉਂਦਾ ਨਜ਼ਰ ਆ ਰਿਹਾ ਹੈ। ਤੋ ਜਿੱਥੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਲਗਾਤਾਰ ਜਾਰੀ ਹੈ ਤੇ ਉਸੇ ਦੇ ਵਿਚਾਲੇ ਹੁਣ ਦੇਖਿਆ ਜਾ ਰਿਹਾ ਹੈ ਪਾਕਿਸਤਾਨ ਦੇ ਵੱਲੋਂ ਪੁੰਛ ਤੇ ਹਮਲਾ ਕੀਤਾ ਜਾਂਦਾ ਹੈ। ਪੁੰਛ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਜਾਂਦਾ ਹੈ। ਗ੍ਰੰਥੀ ਸਿੰਘ ਸਣੇ ਦਸ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਸੀ। ਤਾਂ ਦੱਸ ਦਈਏ ਪੀੜਤ ਦਾ ਜਿਹੜਾ ਪਰਿਵਾਰ ਹੈ ਮੀਡੀਆ ਦੇ ਸਾਹਮਣੇ ਆਇਆ ਤੇ ਉਸਨੇ ਆਪਣਾ ਦੁੱਖ ਸੁਣਾਇਆ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਉਹ ਇਸ ਵੇਲੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਨੇ ਗੁਰਸਿੱਖ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਸੋ ਇਹ ਲਗਾਤਾਰ ਇਨਸਾਫ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਪੀੜਤ ਪਰਿਵਾਰ ਇਨਸਾਫ ਲਗਾਉਂਦਾ, ਇਨਸਾਫ ਦੀ ਗੁਹਾਰ ਲਗਾਉਂਦਾ ਨਜ਼ਰ ਆ ਰਿਹਾ ਹੈ। ਸੋ ਗੱਲਬਾਤ ਕਰਦੇ ਹਾਂ ਪੀੜਤ ਪਰਿਵਾਰ ਨੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਉਹ ਸੁਣ ਲਓ।
ਮਨਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਲੁਧਿਆਣਾ ਸਿਟੀ।
ਤੇ ਕੀ ਹਾਲਾਤ ਹੋਏ ਨੇ ਤੇ ਕਿਹੜਾ ਪਰਿਵਾਰ ਹੈ ਤੁਹਾਡਾ ਜੀ?
ਆਪਣਾ ਇੱਥੇ ਆਪਣਾ ਜੰਮ- ਆਪਣਾ ਜੰਮੂ ਕਸ਼ਮੀਰ ਅਸੀਂ ਕੰਮ ਕਰੀਦਾ ਜੀ।
ਹੂੰ।
ਹਾਂਜੀ, ਇੱਥੇ ਭਾਜੀ ਆਪਣਾ ਲੈ ਕੇ ਆਏ ਆ ਆਪਣੇ ਆਪਣੇ ਸਾਡੇ ਫਰੈਂਡ ਨੇ, ਉਹਨਾਂ ਨੂੰ ਲੈ ਕੇ ਆਏ ਆ।
ਹੂੰ ਹੂੰ।
ਰਾਤੀ ਉਹਨਾਂ ਨਾਲ ਉੱਥੇ ਆਪਣਾ ਅਟੈਕ ਹੋਇਆ ਉਹਨਾਂ ਦੇ ਉੱਤੇ ਤੇ ਗੱਡੀ ਉਹਨਾਂ ਦੇ ਅਟੈਕ ਹੋਇਆ, ਇੱਕ ਬੱਚਾ ਉਹ ਮੌਕੇ ਤੇ ਡੈਥ ਹੋ ਗਈ ਉਹਦੀ।
ਕਸ਼ਮੀਰ ਦੇ ਵਿੱਚ ਹਮਲਾ ਹੋਇਆ ਪੁੰਛ?
ਹਾਂਜੀ ਹਾਂਜੀ ਪੁੰਛ ਪੁੰਛ ਏਰੀਆ 'ਚ ਜੀ।
ਪੁੰਛ ਦੇ ਸਿਟੀ ਦੇ ਵਿੱਚ?
ਹਾਂਜੀ ਹਾਂਜੀ, ਸਿਟੀ 'ਚ ਜੀ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇੱਕ ਬੱਚਾ ਨਾਲ ਉਹਨਾਂ ਦਾ, ਸਾਡੇ ਭਾਜੀ ਦਾ ਬੇਟਾ, ਉਹਨਾਂ ਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ ਔਰ ਭਾਜੀ ਦੀ ਲੱਤ ਬਿਲਕੁਲ ਡੈਮੇਜ ਹੋ ਗਈ ਹੈ ਤੇ ਅਸੀਂ ਉੱਥੇ ਕੱਪੜੇ ਦਾ ਕੰਮ ਕਰੀਦਾ ਜੀ।
ਕੀ ਕੰਮ ਕੀ ਕਰਦੇ ਭਾਜੀ? ਤੇ ਦੂਜੇ ਭਾਜੀ ਕੀ ਕਰਦੇ ਜਿਹੜੇ ਅਹ, ਜ਼ਖਮੀ ਹੋਏ ਆ?
ਜ਼ਖਮੀ ਹੋਏ ਉਹ ਮੈਡੀਕਲ ਡਿਪਾਰਟਮੈਂਟ 'ਚ ਨੇ ਜੀ।
ਮੈਡੀਕਲ ਡਿਪਾਰਟਮੈਂਟ ਤੇ ਕੀ ਕੰਡੀਸ਼ਨ ਕੀ ਉਹਨਾਂ ਦੀ ਹੁਣ?
ਹਾਂਜੀ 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 ਹਾਂਜੀ। ਕੰਡੀਸ਼ਨ ਹਜੇ ਤਾਂ ਫਿਲਹਾਲ ਤਾਂ ਸੀਰੀਅਸ ਹੀ ਕਹਿ ਰਹੇ ਨੇ ਜੀ, ਬਾਕੀ ਹਾਂਜੀ, ਇਲਾਜ ਚੱਲ ਰਿਹਾ ਜੀ।
ਇਲਾਜ ਚੱਲਦਾ ਪਿਆ? ਕਿ ਕੀ ਉੱਥੇ ਦੇ ਲੋਕ ਡਰੇ ਪਏ ਆ?
ਲੱਗ ਉਹ ਬਹੁਤ ਡਰੇ ਪਏ ਜੀ ਲੋਕ ਉੱਥੇ ਦੇ, ਬਹੁਤ ਡਰੇ ਪਏ ਨੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਖੌਫ ਹੋਇਆ ਪਿਆ। ਬਸ ਉੱਥੇ ਦੇ ਲੋਕ ਬਸ ਕੱਲ ਦੇ ਸਾਰੇ ਹੀ ਜੰਮੂ ਨੂੰ ਨਿਕਲ ਕੇ ਆ ਰਹੇ ਨੇ, ਸਿਟੀ 'ਚ ਕੋਈ ਵੀ ਨਹੀਂ ਰਹਿ ਰਿਹਾ ਇਸ ਟਾਈਮ।
ਲੱਗਦਾ ਕਿ ਲੋਕ ਆਪਣੇ ਭਰੇ ਘਰ ਛੱਡ ਕੇ ਜਾਂਦੇ ਪਏ ਆ।
ਭਰੇ ਘਰ ਛੱਡ ਕੇ ਜਾ ਰਹੇ, ਬਸ ਆਪਣੀ ਜਾਨ ਬਚਾ ਰਹੇ ਨੇ ਜੀ, ਬਸ ਸਾਡੀ ਜਾਨ ਬਚ ਜੇ। ਸਾਰੇ ਲੋਕਾਂ ਦੇ ਮਨ 'ਚ ਇਹੀ ਹੈ, ਸਿਰਫ ਸਾਡੀ ਜਾਨ ਬਚ ਜੇ, ਉਹ ਸਾਰੇ ਨੀਚੇ ਜੰਮੂ ਨੂੰ ਆ ਰਹੇ ਨੇ।
ਹੂੰ।
ਪੁੰਛ ਏਰੀਆ ਬਿਲਕੁਲ ਖਾਲੀ ਹੋ ਗਿਆ ਜੀ ਇਸ ਟਾਈਮ।
ਜ਼ਿਆਦਾ ਖਤਰਾ ਵੱਧਦਾ ਜਾ ਰਿਹਾ।
ਖਤਰਾ ਵੱਧਦਾ ਜਾ ਰਿਹਾ ਜੀ।
ਪਰ ਲੱਗਦਾ ਨਹੀਂ ਕੇਂਦਰ ਸਰਕਾਰ ਨੂੰ ਜਾਂ ਭਾਰਤ ਸਰਕਾਰ ਨੂੰ ਜਵਾਬੀ ਜਵਾਬ ਦੇਣਾ ਚਾਹੀਦਾ ਜਿੱਦਾਂ ਪਹਿਲਾਂ ਦਿੱਤਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜਵਾਬੀ ਜਵਾਬ ਦੇਣਾ ਚਾਹੀਦਾ ਹੈ ਜੀ, ਮਗਰ ਇਹ ਗੱਲ ਹੈ, ਮਗਰ ਸਿਵਲਨ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਣਾ ਹੈ, ਕਿਉਂਕਿ ਸਿਵਲ ਆਪਣਾ ਪਬਲਿਕ ਦਾ ਬਹੁਤ ਨੁਕਸਾਨ ਹੋ ਰਿਹਾ ਇੱਥੇ ਜੀ। ਹਾਂਜੀ, ਬਾਕੀ ਇਹ ਗੱਲ ਹੈ ਵੀ ਚਲੋ ਕਾਰਵਾਈ ਤਾਂ ਕਰਨੀ ਚਾਹੀਦੀ ਹੈ ਜੀ, ਜਵਾਬੀ ਕਾਰਵਾਈ ਕਰਨੀ ਚਾਹੀਦੀ ਹੈ।